ਪੰਜਾਬੀਓ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਦੀ ਸਖਤ ਕਾਰਵਾਈ ਤੋਂ ਬਾਅਦ ਹਾਲਾਤ ਕਾਫੀ ਖਰਾਬ ਹੋ ਰਹੇ ਆ। ਯੂਕੇ ਤੋਂ ਖਬਰ ਆਈ ਆ ਤਾਜ਼ਾ ਕਿ ਯੂਕੇ ਨੇ ਉੱਨੀ ਹਜ਼ਾਰ ਨੂੰ ਡਿਪੋਰਟ ਕਰ ਦਿੱਤਾ ਹੈ ਤੇ ਉਹਨਾਂ ਦੀ ਲਗਾਤਾਰ ਛਾਪੇਮਾਰੀ ਚੱਲ ਰਹੀ ਆ ਭਾਰਤੀ ਰੈਸਟੋਰੈਂਟਾਂ ਤੇ, ਕਾਰ ਵਾਸ਼ਿੰਗ ਸੈਂਟਰਾਂ ਤੇ ਤੇ ਬਾਕੀ ਜੋ ਵੀ ਗਰੋਸਰੀ ਸਟੋਰ ਵਗੈਰਾ ਹੈ ਉਹਨਾਂ ਤੇ ਛਾਪੇ ਮਾਰ ਕੇ ਗੈਰ ਕਾਨੂੰਨੀ ਤੌਰ ਤੇ ਜੋ ਕੰਮ ਕਰ ਰਹੇ ਆ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ, ਡਿਪੋਰਟ ਕੀਤਾ ਜਾ ਰਿਹਾ ਵਾ। ਇਹ ਯੂਕੇ ਤੋਂ ਕਾਫੀ ਹਿਲਜੁਲ ਦੀ ਖਬਰ ਮਿਲੀ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਅਮਰੀਕਾ ਨੇ ਤਾਂ ਡਿਪੋਰਟੇਸ਼ਨ ਸ਼ੁਰੂ ਕਰ ਦਿੱਤਾ ਵਾ। ਪਹਿਲੇ ਇੱਕ ਸੌ ਚਾਰ ਭਾਰਤੀ ਆ ਚੁੱਕੇ ਆ ਹੱਥਕੜੀਆਂ ਬੇੜੀਆਂ ਦੇ ਵਿੱਚ ਤੇ ਦੂਸਰਾ ਜਥਾ ਰੈਡੀ ਆ। ਤੇ ਕੈਨੇਡਾ ਵੀ ਇਸ ਤਰਫ ਸ਼ੁਰੂ ਕਰ ਚੁੱਕਾ ਆਪਣੀ ਮੁਹਿੰਮ, ਔਰ ਕੈਨੇਡਾ ਦੇ ਵਿੱਚ ਵੀ ਗੈਰ ਕਾਨੂੰਨੀਆਂ ਤੇ ਸ਼ਿਕੰਜਾ ਕੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਔਰ ਯੂਕੇ ਦੇ ਵਿੱਚ ਵੀ ਸ਼ੁਰੂ ਹੋ ਗਿਆ, ਬਹੁਤ ਜੰਗੀ ਪੱਧਰ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਔਰ ਟੋਟਲ ਮਿਲਾ ਕੇ ਕਾਫੀ ਹਿਲਜੁਲ ਹੋ ਰਹੀ ਆ ਔਰ ਹੋਣੀ ਵੀ ਸੀਗੀ, ਕਿਉਂਕਿ ਇਸ ਦੇ ਨਾਲ ਸਰਕਾਰ ਨੂੰ ਨੁਕਸਾਨ ਹੁੰਦਾ ਵਾ। ਜੋ ਵੀ ਗੈਰ ਕਾਨੂੰਨੀ ਤੌਰ 'ਤੇ ਜਾਂਦੇ ਆ ਉਹਨਾਂ ਦਾ ਕੋਈ ਪੈਸਾ ਸਰਕਾਰ ਤੱਕ ਤਾਂ ਪਹੁੰਚਦਾ ਨਹੀਂ, ਕੰਮ ਕਰਦੇ ਆ ਤੇ ਟੈਕਸ ਵੀ ਨਹੀਂ ਮਿਲਦਾ ਸਰਕਾਰ ਨੂੰ। ਇਸ ਕਰਕੇ ਸਰਕਾਰ ਗੈਰ ਕਾਨੂੰਨੀ ਪ੍ਰਵਾਸੀਆਂ 'ਤੇ ਕਾਫੀ ਬੁਰੀ ਤਰ੍ਹਾਂ ਨਾਲ ਸ਼ਿਕੰਜਾ ਕੱਸ ਰਹੀ ਆ ਤੇ ਇਹ ਆਪਣੇ ਲਈ ਕਾਫੀ ਬੁਰੀ ਖਬਰ ਹੈ, ਕਿਉਂਕਿ ਹਰ ਇੱਕ ਦੇਸ਼ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ 'ਚ ਪੰਜਾਬੀਆਂ ਦੀ ਗਿਣਤੀ ਵੀ ਇੱਕ ਵਾਹਵਾ ਵੱਡੀ ਪੱਧਰ 'ਤੇ ਪਾਈ ਜਾਂਦੀ ਆ। ਤੇ ਇਹ ਇੱਕ ਬੁਰੀ ਖਬਰ ਕਹਿ ਸਕਦੇ ਆਪਾਂ ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ। ਬਹੁਤ ਮੁਸ਼ਕਲ ਨਾਲ, ਬੜੀ ਮੁਸ਼ਕਲ ਨਾਲ ਵੀਹ ਵੀਹ ਪੱਚੀ ਪੱਚੀ ਲੱਖ ਲਾ ਕੇ, ਤੀਹ ਤੀਹ ਚਾਲੀ ਚਾਲੀ ਲੱਖ ਲਾ ਕੇ ਮੁੰਡੇ ਬਾਹਰ ਗਏ। ਹਾਲਾਂਕਿ ਗਲਤ ਸੀਗਾ, ਸਾਨੂੰ ਵੀ ਪਤਾ ਗਲਤ ਹੈ, ਗਲਤ ਸੀ, ਗਲਤ ਹੈ, ਪਰ ਫਿਰ ਵੀ ਅਸੀਂ ਪਤਾ ਨਹੀਂ ਕਿਉਂ ਇਸ ਤਰਫ ਤੁਰ ਪੈਂਦੇ ਹਾਂ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ। ਹਾਲਾਂਕਿ ਜੇ ਆਪਾਂ ਕੋਸ਼ਿਸ਼ ਕਰੀਏ ਤਾਂ ਹੋਰ ਵੀ ਤਰੀਕੇ ਹੈ, ਪਰ ਸਾਨੂੰ ਸਭ ਤੋਂ ਸਸਤਾ ਆਸਾਨ ਤਰੀਕਾ ਲੱਭਦਾ ਇਹੀ, ਕਿਉਂਕਿ ਏਜੰਟਾਂ ਨੇ ਪੈਸੇ ਲੁੱਟਣੇ ਹੁੰਦੇ ਆ ਅਤੇ ਉਹ ਇਹੀ ਤਰੀਕਾ ਸੁਝਾਅ ਦਿੰਦੇ ਆ ਅਤੇ ਇਹੀ ਤਰੀਕਾ ਆਪਾਂ ਅਪਣਾ ਲੈਂਦੇ ਹਾਂ। ਹਾਲਾਂਕਿ ਬਹੁਤ ਸਾਰੇ ਤਰੀਕੇ ਆ, ਟੂਰਿਸਟ ਵਗੈਰਾ, ਵਿਜ਼ਟਰ ਵੀਜ਼ਾ, ਕਈ ਤਰੀਕੇ ਆ ਜਿਨ੍ਹਾਂ ਵਿੱਚ ਤੁਸੀਂ ਜਾ ਸਕਦੇ ਹੋ ਅਤੇ ਆਹਿਸਤਾ ਆਹਿਸਤਾ ਸੈਟਅਪ ਕਰ ਸਕਦੇ ਹੋ ਆਪਦਾ। ਲੇਕਿਨ ਇਹ ਬਹੁਤ ਹੀ ਬੁਰੀ ਖਬਰ ਹੈ ਕਿ ਯੂਕੇ ਵਿੱਚ ਉੱਨੀ ਹਜ਼ਾਰ ਨੂੰ ਡਿਪੋਰਟ ਕਰ ਦਿੱਤਾ ਗਿਆ ਹੁਣ ਤੱਕ, ਔਰ ਛਾਪੇਮਾਰੀ ਹਰ ਤਰ੍ਹਾਂ ਨਾਲ ਕੀਤੀ ਜਾ ਰਹੀ, ਖਾਸ ਕਰਕੇ ਭਾਰਤੀ ਰੈਸਟੋਰੈਂਟ, ਕਾਰ ਵਾਸ਼ਿੰਗ ਸੈਂਟਰ, ਜੋ ਵੀ ਐਵੇਂ ਦੀਆਂ ਚੀਜ਼ਾਂ ਜਿਹੜੀਆਂ ਕਿ ਜ਼ਿਆਦਾਤਰ ਭਾਰਤੀ ਆ, ਗਰੋਸਰੀ ਸਟੋਰ ਵਗੈਰਾ, ਉਹਨਾਂ 'ਤੇ ਤਕੜੀ ਛਾਪੇਮਾਰੀ ਕੀਤੀ ਜਾ ਰਹੀ ਹੈ। ਜੋ ਵੀ ਉੱਥੇ ਉਹਨਾਂ ਨੂੰ ਬਚਣ ਦੀ ਲੋੜ ਹੈ, ਕਿਉਂਕਿ ਸ਼ੁਰੂ ਸ਼ੁਰੂ 'ਚ ਗਰਮੀ ਦਾ ਮਾਹੌਲ ਹੁੰਦਾ ਅਤੇ ਜਿਹੜਾ ਕਾਬੂ ਆ ਗਿਆ ਉਹ ਆ ਗਿਆ, ਜਿਹੜਾ ਬਚ ਗਿਆ ਉਹ ਬਚ ਗਿਆ। ਇਹ ਇੱਕ ਬੁਰੀ ਖਬਰ ਕਹਿ ਸਕਦੇ ਹਾਂ ਆਪਾਂ। ਧੰਨਵਾਦ ਜੀ।